ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਣੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਅੱਜ ਵਾਲੀ ਜੋ ਵੀਡੀਓ ਆ, ਗਲਾ ਜੜਨ ਦਾ ਤਰੀਕਾ ਦੱਸਦੇ ਆ। ਵੀ ਸ਼ੇਪ ਵਾਂਗੂ ਇਸ ਤਰ੍ਹਾਂ ਦਾ ਗਲਾ ਜੀ, ਦੇਖੋ ਇਸ ਤਰ੍ਹਾਂ ਦਾ ਗਲਾ ਗਾ। ਇਹ ਜੜਨ ਦਾ ਆਪਾਂ ਤਰੀਕਾ ਦੱਸਦੇ ਹਾਂ ਤੁਹਾਨੂੰ। ਇਹਨੂੰ ਕੱਪੜੇ ਦੇ ਉੱਪਰ ਪ੍ਰੈਸ ਦੇ ਨਾਲ ਪਹਿਲਾਂ ਸਭ ਤੋਂ ਪਹਿਲਾਂ ਚਿਪਕਾ ਲੈਣਾ ਗਾ। ਠੀਕ ਹੈ ਜੀ, ਉਹ ਆਪਾਂ ਕੰਮ ਕਰ ਦਿੱਤਾ ਕੰਪਲੀਟ। ਠੀਕ ਹੈ, ਤੇ ਹੁਣ ਜਿਹੜਾ ਵਾਧੂ ਕੱਪੜਾ ਗਾ, ਉੱਪਰੋਂ ਐਕਸਟਰਾ ਕੱਪੜਾ ਗਾ, ਉਤਾਰ ਦਿਓ। ਠੀਕ ਹੈ ਜੀ, ਮੁੜ ਕੇ ਇਹਦੇ ਉੱਪਰ ਕੱਪੜੇ ਦੀ ਆਪਾਂ ਫੋਲਡਿੰਗ ਕਰਦੇ ਹਾਂ। ਦੇਖੋ ਜੀ, ਠੀਕ ਹੈ, ਇਹਨੂੰ ਜੜਨ ਦਾ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ। ਕੋਈ ਵੀ ਕਿਤੇ ਝੋਲ ਨਹੀਂ ਬਣੂਗੀ, ਬਲ ਨਹੀਂ ਆਊਗਾ ਜੇ ਤੁਸੀਂ ਇਸ ਤਰੀਕੇ ਨਾਲ ਗਲੇ ਦੀ ਜੁਆਇਨਿੰਗ ਕਰੋਗੇ। ਠੀਕ ਹੈ ਜੀ, ਆ ਲਓ ਜੀ, ਇਸ ਤਰ੍ਹਾਂ ਹੋ ਗਿਆ। ਠੀਕ ਹੈ ਜੀ, ਇਸ ਤਰ੍ਹਾਂ ਹੋਣ ਤੋਂ ਬਾਅਦ ਵੀਰੇ ਤੁਸੀਂ ਕੀ ਕਰਨਾ, ਜਿਹੜਾ ਕੱਪੜਾ ਐਕਸਟਰਾ ਹੈ ਇਹਨੂੰ ਫੋਲਡਿੰਗ ਕਰ ਦੇਣਾ ਬੁਕਰਮ ਦੇ ਉੱਪਰ। ਠੀਕ ਹੈ ਜੀ, ਦਿਖ ਰਿਹਾ ਨਾ ਚੰਗੀ ਤਰ੍ਹਾਂ? ਕੱਪੜੇ ਨੂੰ ਬੁਕਰਮ ਦੇ ਉੱਪਰ ਇਸ ਤਰ੍ਹਾਂ ਫੋਲਡਿੰਗ ਕਰੋਗੇ ਤੁਸੀਂ। ਆ ਲਓ ਜੀ, ਇਸ ਤਰ੍ਹਾਂ। ਠੀਕ ਹੈ ਜੀ, ਪਹਿਲਾਂ ਕੱਪੜਾ ਪ੍ਰੈਸ ਦੇ ਨਾਲ ਚਿਪਕਾ ਲੈਣਾਗਾ ਬੁਕਰਮ ਨੂੰ। ਹਾਂਜੀ, ਆ ਦੇਖੋ, ਬਸ ਇਸ ਤਰ੍ਹਾਂ ਸੀਨ ਲਗਾ ਲੈਣੀ ਹੈ ਕੱਪੜੇ ਨੂੰ, ਇਹਦੇ ਉੱਪਰ ਫੋਲਡਿੰਗ ਕਰ ਲੈਣਾ। ਠੀਕ ਹੈ, ਇਸ ਤਰ੍ਹਾਂ। ਇਸ ਤਰ੍ਹਾਂ ਜੀ। ਠੀਕ ਹੈ, ਫੋਲਡਿੰਗ ਕਰਕੇ ਐਕਸਟਰਾ ਜਿਹੜਾ ਕੱਪੜਾ ਹੋਊ ਨਾ ਵਾਲਾ ਐਕਸਟਰਾ ਵੀ ਉੱਪਰੋਂ ਕੱਟ ਦਿਓ, ਫਿਰ ਫਿਨਿਸ਼ਿੰਗ ਵਧੀਆ ਆਉਂਦੀ ਹੈ ਵੀਰੇ। ਠੀਕ ਹੈ, ਪੂਰੀ ਫਿਨਿਸ਼ਿੰਗ ਦੇ ਨਾਲ ਗਲੇ ਦੀ ਜੁਆਇਨਿੰਗ ਹੋ ਜਾਊਗੀ ਫਿਰ। ਠੀਕ ਹੈ ਜੀ, ਇਸ ਤਰ੍ਹਾਂ ਹੁਣ ਆਪਾਂ ਮਸ਼ੀਨ ਦੇ ਨੀਚੋਂ ਕੱਪੜਾ ਕੱਢ ਲਈਏ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਠੀਕ ਹੈ, ਆਹ ਦੇਖੋ ਜੀ, ਉਹ ਗਲੇ ਦੇ ਉੱਪਰ ਆਪਾਂ ਕੱਪੜਾ ਲਗਾ ਕੇ ਫੋਲਡਿੰਗ ਕਰਕੇ ਤਿਆਰ ਕਰ ਦਿੱਤਾ। ਹੁਣ ਆਹ ਜਿਹੜਾ ਐਕਸਟਰਾ ਕੱਪੜਾ ਨਾ ਥੋੜ੍ਹਾ ਥੋੜ੍ਹਾ, ਇਹਨੂੰ ਵੀ ਕੱਟ ਦਿਆ ਕਰੋ। ਠੀਕ ਹੈ ਜੀ, ਮੈਂ ਤਾਂ ਕੱਟ ਦਿੰਦੀ ਹੁੰਦੀ ਹਾਂ ਇਸ ਤਰ੍ਹਾਂ। ਠੀਕ ਹੈ, ਕਟਾਈ ਕਰ ਦਿਓ ਇਹਦੀ। ਤੇ ਫਿਰ ਜਿਹੜਾ ਇੱਥੇ ਗਲੇ ਦੇ ਉੱਪਰ ਜਦੋਂ ਕੱਪੜਾ ਫੋਲਡਿੰਗ ਕਰਦੇ ਨਾ, ਮੋਟਾਈ ਜਿਹੀ ਨਹੀਂ ਬਣਦੀ, ਫਿਨਿਸ਼ਿੰਗ ਦੇ ਨਾਲ ਪੂਰਾ ਵਧੀਆ ਹੋ ਜਾਂਦਾ। ਜਿਹੜਾ ਪਾਸੇ ਥੋੜ੍ਹਾ ਥੋੜ੍ਹਾ ਕੱਪੜਾ ਹੋਊਗਾ, ਥੋੜ੍ਹਾ ਥੋੜ੍ਹਾ ਰੱਖ ਲਿਓ ਬਸ, ਬਾਕੀ ਕਟਾਈ ਕਰ ਦਿਓ। ਠੀਕ ਹੈ ਜੀ, ਇਸ ਤਰ੍ਹਾਂ ਕਟਾਈ ਕਰ ਦਿਆ ਕਰੋ ਤੁਸੀਂ ਵੀ। ਠੀਕ ਹੈ, ਲਓ ਜੀ, ਦੇਖੋ ਜੀ, ਇਸ ਤਰ੍ਹਾਂ ਹੋ ਗਿਆ ਨਾ। ਬਾਅਦ ਚ ਹੁਣ ਇਹਨੂੰ ਇਸ ਤਰ੍ਹਾਂ ਵੀਰੇ ਫੋਲਡਿੰਗ ਕਰੋਗੇ, ਬੁਕਰਮ ਦੇ ਨਾਲ ਬੁਕਰਮ ਅਟੈਚ ਕਰਦੇ ਹੋਏ, ਦੇਖੋ ਧਿਆਨ ਨਾਲ, ਇਸ ਤਰ੍ਹਾਂ ਫੋਲਡਿੰਗ ਕਰਦੇ ਹੋਏ ਇਸ ਤੇ ਕੱਟ ਲਗਾ ਲਿਓ ਸੈਂਟਰ ਦਾ, ਠੀਕ ਹੈ ਜੀ। ਇਸੇ ਤਰ੍ਹਾਂ ਆਪਣੇ ਸੈਂਟਰ ਦਾ ਕੱਟ ਜੈਂਪਰ ਤੇ ਵੀ ਲੱਗਿਆ ਹੁੰਦਾ, ਠੀਕ ਹੈ। ਹੁਣ ਆਜੋ ਜੀ, ਗਲਾ ਬਣ ਕੇ ਤਿਆਰ ਹੋ ਗਿਆ, ਹੁਣ ਆਜੋ ਜੈਂਪਰ, ਠੀਕ ਹੈ। ਆ ਲਓ ਜੀ, ਇਹਨਾਂ ਦਾ ਫਰੰਟ ਦਾ ਪੱਲਾ ਹੈਗਾ, ਇਹਨੂੰ ਖੋਲ ਲੈਣਾ, ਖੋਲ ਕੇ ਆਪਣਾ ਸੈਂਟਰ 'ਚ ਕੱਟ ਲਗਾ ਲੈਣਾ ਸਭ ਤੋਂ ਪਹਿਲਾਂ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਵੀ ਫੋਲਡਿੰਗ ਕਰਨਾ। ਆ ਲਓ ਜੀ, ਇਸ ਤਰ੍ਹਾਂ ਫੋਲਡਿੰਗ ਕਰਦੇ ਹੋਏ ਸੈਂਟਰ ਦਾ ਕੱਟ ਲਗਾਉਂਗੇ, ਠੀਕ ਹੈ ਜੀ, ਧਿਆਨ ਰੱਖਦੇ ਹੋਏ ਫੁੱਲ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਕੱਟ ਲੱਗ ਗਿਆ ਨਾ। ਹੁਣ ਤੁਸੀਂ ਕੀ ਕਰਨਾ ਵੀਰੇ, ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਖੋਲ ਲੈਣਾ, ਕਮੀਜ਼ ਦੇ ਨੂੰ ਖੋਲਣ ਤੋਂ ਬਾਅਦ ਇਸ ਤਰ੍ਹਾਂ ਰੱਖੋਗੇ, ਠੀਕ ਹੈ ਜੀ। ਇਸ ਤਰ੍ਹਾਂ ਰੱਖਣ ਤੋਂ ਬਾਅਦ ਆਹ ਵਾਲਾ ਜਿਹੜਾ ਕੱਪੜਾ ਹੈਗਾ ਆਪਾਂ ਕੱਟ ਲਗਾਇਆ ਹੋਇਆਗਾ, ਠੀਕ ਹੈ ਜੀ, ਇਹਨੂੰ ਇਹਦੇ ਉੱਪਰ ਕੱਟ ਨਾਲ ਕੱਟ ਮੈਚ ਕਰਦੇ ਹੋਏ ਰੱਖਾਂਗੇ ਜੀ। ਆ ਲਓ ਜੀ, ਦੇਖੋ ਇਸ ਤਰ੍ਹਾਂ ਕੱਟ ਨਾਲ ਕੱਟ ਮੈਚ ਕਰਦੇ ਹੋਏ ਇਸ ਤਰ੍ਹਾਂ ਰੱਖੋਗੇ, ਠੀਕ ਹੈ ਜੀ। ਉਲਟ ਸਾਈਡ ਸਿੱਧੀ ਸਾਈਡ ਹੀ ਰੱਖਣਾ, ਉਲਟ ਅੰਦਰ ਨੂੰ ਪਲਟਿਆ ਜਾਣਾ ਇਹ, ਠੀਕ ਹੈ ਜੀ। ਸਿੱਧੇ ਪਾਸੇ ਨਾ ਰੱਖ ਲਿਓ, ਇੱਧਰ ਉਲਟ ਸਾਈਡ ਨਾ ਰੱਖਿਓ, ਸਿੱਧੇ ਪਾਸੇ ਰੱਖਣਾ ਹੁੰਦਾ। ਜਿਹੜੀ ਕਮੀਜ਼ ਸ਼ਰਟ ਦਾ ਕੱਪੜਾ ਹੁੰਦਾ ਉਹ ਸਿੱਧਾ ਹੁੰਦਾਗਾ, ਗਲਾ ਹੁੰਦਾ ਜਿਹੜਾ ਉਲਟ ਹੁੰਦਾਗਾ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਕੱਟ ਨਾਲ ਕੱਟ ਇਸ ਤਰ੍ਹਾਂ ਵੀਰੇ ਮਿਲਾ ਲਿਓ, ਠੀਕ ਹੈ। ਕੱਟ ਨਾਲ ਕੱਟ ਮਿਲਾਉਂਦੇ ਹੋਏ ਇੱਥੋਂ ਸੀਨ ਭਰ ਦੋਗੇ ਪਹਿਲਾਂ ਸੈਂਟਰ ਚੋਂ, ਦੇਖਿਓ ਤੁਸੀਂ, ਠੀਕ ਹੈ। ਇਹ ਸੀਨ ਭਰਨ ਦਾ ਮੇਨ ਤਰੀਕਾ ਹੁੰਦਾ ਜੁਆਇਨ ਕਰਨ ਦਾ ਗਲੇ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਇਸ ਤਰ੍ਹਾਂ ਵਿਚਾਲੇ ਸੈਂਟਰ ਦੀ ਸੀਨ ਭਰੋਗੇ ਵੀ ਪਹਿਲਾਂ ਤੁਸੀਂ, ਹੈ ਨਾ, ਇਸ ਤਰ੍ਹਾਂ ਭਰ ਲਿਓ। ਜਦੋਂ ਤੁਸੀਂ ਇੱਥੇ ਸੈਂਟਰ 'ਚ ਆ ਗਏ, ਫਿਰ ਮੈਂ ਤੁਹਾਨੂੰ ਦੱਸੂੰਗੀ ਤੁਸੀਂ ਮਸ਼ੀਨ ਦਾ ਵਫਾ ਕਿਹੜੀ ਸਾਈਡ ਨੂੰ ਲੈ ਕੇ ਜਾਣਾ। ਆ ਦੇਖੋ ਜੀ, ਇੱਥੇ ਆ ਗਏ ਨਾ ਸੈਂਟਰ 'ਚ, ਹੁਣ ਤੁਸੀਂ ਇੱਧਰ ਨੂੰ ਘੁਮਾ ਲਿਓ ਉਹਨੂੰ ਗਲੇ ਨੂੰ ਇਸ ਤਰ੍ਹਾਂ ਆਪਣੀ ਵਾਲੀ ਸਾਈਡ, ਠੀਕ ਹੈ। ਬੁਕਰਾਮ ਦੇ ਉੱਪਰ ਨਹੀਂ ਸਿਲਾਈ ਲਾਣੀ ਜੀ, ਬੁਕਰਾਮ ਦੇ ਬਿਲਕੁਲ ਨਾਲ ਨਾਲ ਸਿਲਾਈ ਲਾਉਂਦੇ ਜਾਣਾ, ਧਿਆਨ ਰੱਖਦੇ ਹੋਏ, ਠੀਕ ਹੈ ਜੀ। ਬੁਕਰਾਮ ਦੇ ਉੱਪਰ ਵੀ ਮਾੜੀ ਜਿਹੀ ਸਿਲਾਈ ਲਾਤੀ, ਤੁਹਾਡੀ ਫਿਨਿਸ਼ਿੰਗ ਖਰਾਬ ਹੋ ਜੂਗੀ ਗਲੇ ਦੀ, ਠੀਕ ਹੈ ਜੀ। ਇਸ ਤਰ੍ਹਾਂ ਬਿਲਕੁਲ ਨਾਲ ਨਾਲ ਲਾਉਂਦੇ ਜਾਣਾ, ਨਾਲ ਲਾਉਂਦੇ ਹੋਏ ਇੱਥੋਂ ਘੁਮਾ ਲੈਣੀ ਹੈ ਫਿਰ ਮਸ਼ੀਨ ਇੱਧਰ ਨੂੰ, ਕਿਉਂਕਿ ਦੂਸਰੇ ਪਾਸੇ ਦੀ ਸੀਨ ਆਪਾਂ ਲਾਣੀ ਹੈ ਨਾ ਸਿਲਾਈ, ਉਹ ਵਾਲੀ ਲਾਵਾਂਗੇ। ਇੱਥੇ ਆ ਗਏ ਨਾ, ਇੱਥੇ ਆਉਣ ਤੋਂ ਬਾਅਦ ਤੁਸੀਂ ਕੀ ਕਰਨਾ, ਫਿਰ ਨੀਚੇ ਨੂੰ ਸਿਲਾਈ ਲੈ ਕੇ ਜਾਓਗੇ ਸੀਨ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਬਸ ਇਸੇ ਤਰ੍ਹਾਂ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਜਾ ਕੇ ਕੀ ਕਰੂੰਗੀ, ਠੀਕ ਹੈ। ਇਸੇ ਤਰ੍ਹਾਂ ਇੱਧਰ ਵੀ ਕਿਤੇ ਵੀ ਬੁਕਰਮ ਦੇ ਉੱਪਰ ਨਹੀਂ ਸੀਨ ਲੱਗਣੀ ਚਾਹੀਦੀ ਬਸ, ਤੇ ਫਿਰ ਗਲੇ ਦੀ ਫਿਨਿਸ਼ਿੰਗ ਦੇਖਿਓ ਤੁਸੀਂ, ਠੀਕ ਹੈ ਜੀ।
ਫਿਰ ਵੀ ਕਿਤੋਂ ਨਾ ਸਮਝ ਆਵੇ ਵੀਰੇ, ਕਮੈਂਟ ਕਰ ਦਿਓ, ਕਮੈਂਟ ਕਰਕੇ ਪੁੱਛ ਸਕਦੇ ਆ, ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਦੇਵਾਂਗੇ, ਠੀਕ ਹੈ ਜੀ। ਆ ਲਓ ਜੀ, ਹੁਣ ਇਹਨੂੰ ਮਸ਼ੀਨ ਤੇ ਨੀਚੋਂ ਕੱਪੜਾ ਕੱਢ ਲਈਏ ਆਪਾਂ, ਕੱਢ ਕੇ ਮੈਂ ਤੁਹਾਨੂੰ ਚੰਗੀ ਤਰ੍ਹਾਂ ਵਿਛਾ ਕੇ ਦਿਖਾਨੀ ਹਾਂ, ਠੀਕ ਹੈ ਜੀ। ਹਾਂਜੀ, ਆ ਦੇਖੋ ਜੀ, ਗਲਾ ਆਪਾਂ ਜੁਆਇਨ ਕਰ ਲਿਆ ਜੈਂਪਰ ਦੇ ਨਾਲ, ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਇਹ ਹੈਗਾ ਇਹਨਾਂ ਦਾ ਸਿੱਧਾ ਪਾਸਾ ਹੋ ਗਿਆ। ਇਹਨਾਂ ਦੀ ਉਲਟ ਸਾਈਡ ਵੀ ਦੇਖੋ ਤੁਸੀਂ, ਸੀਨ ਲੱਗੀ ਵੀ, ਪਹਿਲਾਂ ਮੈਂ ਤੁਹਾਨੂੰ ਇਹ ਵੀ ਚੈੱਕ ਕਰਵਾ ਦਾਂ। ਦੇਖੋ, ਤੁਹਾਨੂੰ ਸੀਨ ਦਿਖ ਰਹੀ ਹੋਊਗੀ, ਹੈ ਨਾ? ਆਹ ਵਾਲੀ ਸੀਨ ਆ ਗਈ ਇਸ ਤਰ੍ਹਾਂ, ਇਸ ਤਰ੍ਹਾਂ, ਓਕੇ ਹੈ ਨਾ? ਹੁਣ ਤੁਸੀਂ ਇਹਦੀ ਕਟਾਈ ਕਰਨੀ ਹੈ ਵੀਰੇ। ਜਿਹੜੀ ਕਟਾਈ ਆ ਗਲੇ ਦੀ, ਉਹ ਕਿਸ ਤਰ੍ਹਾਂ ਇੱਥੋਂ ਕੀਤੀ ਜਾਂਦੀ ਹੈ, ਦੇਖਿਓ ਧਿਆਨ ਦੇ ਨਾਲ, ਠੀਕ ਹੈ। ਅੱਧੀ ਅੱਧੀ ਇੰਚੀ ਇੰਨਾ ਇੰਨਾ ਕੱਪੜਾ ਛੱਡਣਾ ਨਾਲ, ਠੀਕ ਹੈ, ਸੀਨ ਦੇ ਨਾਲ ਨਾਲ, ਤਾਂ ਕਿ ਸੀਨ ਉਹ ਨਾ ਹੋ ਸਕੇ, ਠੀਕ ਹੈ, ਵੀ ਇਹ ਨਾ ਹੋਵੇ ਵੀ ਤੁਸੀਂ ਸੀਨ ਕੱਟ ਦਿਓ, ਫਿਰ ਤੁਹਾਡਾ ਗਲਾ ਸਾਰਾ ਹੀ ਖਰਾਬ ਹੋ ਜਾਊਗਾ। ਬਸ ਇੰਨਾ ਇੰਨਾ ਕੱਪੜਾ ਛੱਡਦੇ ਜਾਇਓ ਆਹ ਵਾਲਾ, ਠੀਕ ਹੈ ਜੀ। ਹੁਣ ਆਹ ਦੇਖਿਓ ਧਿਆਨ ਨਾਲ, ਮੈਂ ਕਟਾਈ ਕਰਦੀ ਹਾਂ ਤੁਹਾਡੇ ਸਾਹਮਣੇ, ਠੀਕ ਹੈ ਜੀ। ਇਸ ਤਰ੍ਹਾਂ ਕਟਾਈ ਕਰ ਦੇਣੀ ਹੈ ਵੀਰੇ। ਵੈਸੇ ਤਾਂ ਕੋਈ ਖਾਸ ਗੱਲ ਨਹੀਂ ਗੀ, ਜਿੰਨਾ ਭੈਣਾਂ ਦਾ ਹਰ ਰੋਜ਼ ਦਾ ਕੰਮ ਆ, ਪਰ ਜੋ ਭੈਣਾਂ ਸਿੱਖ ਰਹੀਆਂ ਉਹਨਾਂ ਦੇ ਲਈ ਬਹੁਤ ਵੱਡੀ ਗੱਲ ਆ, ਹਨਾ। ਆ ਲਓ ਜੀ, ਇਸ ਤਰ੍ਹਾਂ ਕੱਟ ਲਗਾ ਲੈਣਾ ਤੇ ਇਹਨੂੰ ਕੱਪੜੇ ਨੂੰ ਸੈਂਟਰ ਦੇ ਨੂੰ ਕੱਢ ਦੇਣਾ, ਠੀਕ ਹੈ ਜੀ। ਧਿਆਨ ਨਾਲ ਕਿਤੇ ਸੀਨ ਸਲਾਈ ਨਾ ਕੱਟੀ ਜਾਵੇ, ਇਸ ਚੀਜ਼ ਦਾ ਧਿਆਨ ਰੱਖਣਾ। ਹੁਣ ਇੱਥੇ ਬਰੀਕ ਬਰੀਕ ਕੱਟ ਲਗਾਉਂਗੇ ਸੀਨ ਤੋਂ ਉੱਪਰ ਉੱਪਰ, ਠੀਕ ਹੈ ਜੀ। ਸੀਨ ਤੱਕ ਨਹੀਂ ਲੈ ਕੇ ਜਾਣੀ ਕੱਟ, ਇਸ ਤਰ੍ਹਾਂ ਲਗਾ ਲੈਣੇ ਆ, ਇਸ ਤਰ੍ਹਾਂ। ਇਹਦੇ ਨਾਲ ਫੋਲਡਿੰਗ ਸਹੀ ਹੋ ਜਾਂਦੀ ਹੈ ਜੀ ਗਲੇ ਦੀ, ਠੀਕ ਹੈ, ਹੋਰ ਕੋਈ ਗੱਲ ਨਹੀਂ। ਇਸ ਤਰ੍ਹਾਂ, ਇਸ ਤਰ੍ਹਾਂ ਦੋਨੇ ਪਾਸੇ ਲਗਾ ਲਿਓ, ਠੀਕ ਹੈ। ਇਸ ਤਰ੍ਹਾਂ ਜੀ, ਇਸ ਤਰ੍ਹਾਂ ਜੀ। ਵੀ ਸ਼ੇਪ ਗਲੇ ਦੀ ਜੁਆਇੰਟ ਕਰਨ ਦਾ ਤਰੀਕਾ ਦੱਸਿਆ ਅੱਜ ਆਪਾਂ ਤੁਹਾਨੂੰ, ਠੀਕ ਹੈ ਜੀ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਇਹ ਕੱਟ ਲਗਾ ਲਈ। ਹੁਣ ਤੁਸੀਂ ਕੀ ਕਰਨਾ, ਇਹਦੀ ਫੋਲਡਿੰਗ ਕਰਨੀ ਹੈ ਤੇ ਗਲੇ ਦੀ ਫੋਲਡਿੰਗ ਦੇਖਿਓ ਤੁਸੀਂ, ਅੰਦਰਲੀ ਸਾਈਡ ਨੂੰ ਗਲਾ ਕਿੰਨੀ ਜਲਦੀ ਦੇ ਨਾਲ ਜਾਂਦਾ, ਦੇਖੋ। ਇਸ ਤਰ੍ਹਾਂ ਪਲਟ ਦੇਣਾ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਣਾ ਗਲਾ ਬਣ ਕੇ ਤਿਆਰ ਹੋ ਜਾਊਗਾ ਇਹ। ਤੇ ਸੀਨ ਲਗਾ ਲਿਓ ਕੱਚੀ ਪਹਿਲਾਂ, ਠੀਕ ਹੈ ਜੀ। ਤੇ ਤੁਹਾਡੇ ਸਾਹਮਣੇ ਆ, ਦੇਖੋ, ਕਿਤੇ ਵੀ ਕੋਈ ਝੋਲ ਨਹੀਂ ਆਈ, ਕਿਤੇ ਵੀ ਕੋਈ ਵਲ ਨਹੀਂ ਆਇਆ। ਤੇ ਮੈਂ ਸੀਨ ਵੀ ਨੱਪ ਕੇ ਤੁਹਾਨੂੰ ਦਿਖਾਉਣੀ ਆ ਇਸ ਤਰ੍ਹਾਂ, ਠੀਕ ਹੈ ਜੀ। ਵੱਡੇ ਵਫੇ ਦੇ ਨਾਲ ਸੀਨ ਲਗਾਣੀ ਹੈ ਇੱਥੇ, ਕਿਉਂਕਿ ਇਹ ਸੀਨ ਬਾਅਦ ਚ ਆਪਾਂ ਤਰਪਾਈ ਕਰਕੇ ਕੱਟ ਕਰਨਾ ਹੁੰਦਾ ਕੱਪੜਾ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਲਗਾਉਂਦੇ ਜਾਇਓ। ਦੇਖੋ ਜੀ, ਗਲੇ ਦੀ ਫਿਨਿਸ਼ਿੰਗ ਦੇਖੋ ਕਿੰਨੀ ਵਧੀਆ ਆਈ ਹੈ, ਕਿਤੇ ਵੀ ਕੋਈ ਝੋਲ ਨਹੀਂ ਆਈ, ਕਿਤੇ ਵੀ ਕੋਈ ਵਲ ਨਹੀਂ ਆਇਆ। ਇਸੇ ਤਰ੍ਹਾਂ ਤੁਹਾਡੇ ਗਲੇ ਦੀ ਵੀ ਆਊਗੀ। ਤਰੀਕਾ ਅਜਮਾ ਕੇ ਵੇਖਿਆ ਕਰੋ। ਕੋਈ ਵੀ ਕੰਮ ਆ, ਕਰਨ ਤੋਂ ਬਾਅਦ ਬਾਅਦ ਬੰਦਾ ਸਿੱਖਦਾ ਜਾਂਦਾ ਅੱਗੇ ਅੱਗੇ, ਠੀਕ ਹੈ ਜੀ। ਕੋਈ ਕੰਮ ਔਖਾ ਨਹੀਂ ਹੁੰਦਾ। ਆ ਲਓ ਜੀ, ਆਪਾਂ ਤੁਹਾਡੇ ਨਾਲ ਗੱਲਾਂ ਵੀ ਕਰ ਲਈਆਂ ਤੇ ਤੁਹਾਨੂੰ ਗਲੇ ਦੀ ਕਟਿੰਗ ਵੀ ਸਮਝਾ ਦਿੱਤੀ ਤੇ ਗਲੇ ਦੀ ਜੁਆਇਨਿੰਗ ਵੀ ਸਮਝਾ ਦਿੱਤੀ, ਠੀਕ ਹੈ ਜੀ। ਆ ਲਓ ਜੀ, ਦੇਖੋ, ਵੀ ਸ਼ੇਪ ਪੱਤੇ ਵਾਲਾ ਗਲਾ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ, ਠੀਕ ਹੈ ਜੀ। ਵੀ ਸ਼ੇਪ ਬੋਲਾਂਗੇ, ਪੱਤੇ ਵਾਲਾ ਬੋਲੋਗੇ, ਕੀ ਬੋਲੋਗੇ ਤੁਸੀਂ? ਦੇਖੋ, ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਕਿਤੇ ਵੀ ਕੋਈ ਝੋਲ ਨਹੀਂ ਆਈ ਗਲੇ ਦੇ ਵਿੱਚ, ਕੁਛ ਨਹੀਂ, ਠੀਕ ਹੈ। ਆ ਦੇਖੋ, ਦੇਖੋ ਜੀ, ਗਲਾ ਬਣ ਕੇ ਬਿਲਕੁਲ ਤਿਆਰ ਆ ਆਪਣਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਗਲੇ ਨੂੰ ਇਸ ਤਰ੍ਹਾਂ ਤਿਆਰ ਕੀਤਾ ਜਾਂਦਾ। ਇਹਨਾਂ ਦਾ ਸਿੱਧਾ ਪਾਸਾ, ਇਹਨਾਂ ਦੀ ਉਲਟ ਸਾਈਡ ਵੀ ਰਾਜੇ ਇੱਕ ਵਾਰ ਚੈੱਕ ਕਰ ਲਓ ਤੁਸੀਂ। ਆ ਲਓ ਜੀ, ਆ ਹੋ ਗਈ ਉਲਟ ਸਾਈਡ। ਇੱਥੇ ਤਰਪਾਈ ਫੋਲਡਿੰਗ ਜਿਹੜੀ ਹੈਗੀ ਆ, ਫੋਲਡਿੰਗ ਕਰ ਦਿੱਤੀ, ਤਰਪਾਈ ਹੋ ਜਾਊਗੀ, ਠੀਕ ਹੈ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ।